ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ ਦੇ ਪਹਿਲੇ ਸ਼ਬਦ ਦੀ ਵਾਰੀ ਹੈ ਜੀ। ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ। ਓਇ ਲੈ ਜਾਰੇ ਓਇ ਲੈ ਗਾਡੇ, ਤੇਰੀ ਗਤ ਦੋਇ ਨਾ ਪਾਈ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ। ਓਇ ਲੈ ਜਾਰੇ ਓਇ ਲੈ ਗਾਡੇ, ਤੇਰੀ ਗਤ ਦੋਇ ਨਾ ਪਾਈ। ਮਨ ਰੇ ਸੰਸਾਰ ਅੰਧ ਗਹੇਰਾ, ਚੌਦਿਸ ਪਸਰਿਓ ਹੈ ਜਮ ਜੇਵਰਾ ਰਹਾਉ। ਮਨ ਰੇ ਸੰਸਾਰ ਅੰਧ ਗਹੇਰਾ, ਚੌਦਿਸ ਪਸਰਿਓ ਹੈ ਜਮ ਜੇਵਰਾ ਰਹਾਉ। ਕਥਿਤ ਪੜੇ ਪੜ ਕਥਤਾ ਮੂਏ, ਕੱਪੜ ਕਦਾਰੇ ਜਾਈ। ਜਟਾ ਧਾਰ ਧਰ ਜੋਗੀ ਮੂਏ, ਤੇਰੀ ਗਤ ਇਨੀ ਨਾ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗੜ ਲੈ ਕੰਚਨ ਭਾਰੀ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਰਾਮ ਨਾਮ ਬਿਨ ਸਭੇ ਬਗੁੱਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ। ਰਾਮ ਨਾਮ ਬਿਨ ਸਭੇ ਬਿਗੁੱਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਗਤ ਪਾਈ, ਕਹਿ ਉਪਦੇਸ਼ ਕਬੀਰਾ। ਇਸ ਸ਼ਬਦ ਵਿੱਚ ਕਬੀਰ ਜੀ ਆਖਦੇ ਹਨ ਕਿ ਹੇ ਭਾਈ, ਮੂਰਤੀਆਂ ਦੀਆਂ ਪੂਜਾ ਕਰ ਕਰਕੇ ਕਈ ਜੀਵ ਮਨੁੱਖ ਇੱਥੋਂ ਚਲੇ ਗਏ ਅਤੇ ਕਈ ਜੀਵ ਮਨੁੱਖ ਸਿਰ ਨਿਵਾ ਨਿਵਾ ਕੇ, ਭਾਵ ਸਜਦੇ ਕਰ ਕਰਕੇ ਚਲੇ ਗਏ। ਫਿਰ ਗੁਰੂ ਜੀ ਆਖਦੇ ਹਨ, ਆਪਣੇ ਆਪਣੇ ਰਿਵਾਜ ਮਰਿਆਦਾ ਅਨੁਸਾਰ ਕਈਆਂ ਨੇ ਮੁਰਦਿਆਂ ਨੂੰ ਸਾੜ ਦਿੱਤਾ ਜੀ ਅਤੇ ਕਈਆਂ ਨੇ ਕਬਰਾਂ ਵਿੱਚ ਦਬਾ ਦਿੱਤਾ ਜੀ। ਗੁਰੂ ਜੀ ਆਖ ਕਬੀਰ ਜੀ ਆਖਦੇ ਹਨ, ਪਰ ਹੇ ਪਰਮੇਸ਼ਰ ਪ੍ਰਭ, ਤੇਰੀ ਗਤ ਨੂੰ ਦੋਵਾਂ ਹੀ ਨਹੀਂ ਨਹੀਂ ਪ੍ਰਾਪਤ ਕੀਤਾ ਜੀ। ਭਾਵ ਤੇਰੀ ਸਾਰ, ਤੇਰੇ ਨਾਮ ਨੂੰ ਦੋਵਾਂ ਨੇ ਨਹੀਂ ਪ੍ਰਾਪਤ ਕੀਤਾ ਜੀ। ਫਿਰ ਗੁਰੂ ਜੀ ਆਖਦੇ ਨੇ, ਹੇ ਮਨ, ਇਹ ਜਗਤ ਸੰਸਾਰ ਮਾਇਆਵੀ ਪਦਾਰਥਾਂ ਦੇ ਦਾ ਅੰਨ੍ਹਾ ਖੂਹ ਹੈ ਜੀ। ਭਾਵ ਮਾਨੋ ਇਹ ਜਗਤ ਸੰਸਾਰ ਮਾਇਆਵੀ ਪਦਾਰਥਾਂ ਦੇ ਖਿੱਚ ਦਾ, ਤ੍ਰਿਸ਼ਨਾਵਾਂ ਦਾ ਭਰਿਆ ਪਿਆ ਹੈ ਜੀ। ਖਾਹਿਸ਼ਾਂ ਸਾਰਿਆਂ ਦੇ ਅੰਦਰ ਹਨ ਜੀ, ਤ੍ਰਿਸ਼ਨਾਵਾਂ ਸਾਰਿਆਂ ਦੇ ਅੰਦਰ ਅਤੇ ਚੌਹਾਂ ਪਾਸੇ ਜਮ ਦਾ ਜਾਲ ਪਸਰਿਆ ਹੋਇਆ ਹੈ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਕਈ ਜੀਵ ਮਨੁੱਖ ਕਵਿਤਾਵਾਂ ਨੂੰ ਪੜ੍ਹ ਪੜ੍ਹ ਕੇ ਚਲੇ ਗਏ ਜੀ ਅਤੇ ਕਈ ਕਾਪੜੀ ਸਾਧ ਤੀਰਥਾਂ ਉੱਤੇ ਜਾ ਕੇ ਮਰ ਗਏ ਜੀ ਅਤੇ ਕਈ ਜੀਵ ਮਨੁੱਖ ਜਟਾਵਾਂ ਧਾਰ ਧਾਰ ਕੇ ਜੋਗੀ ਬਣ ਕੇ ਮਰ ਗਏ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਇਹਨਾਂ ਵਿੱਚੋਂ ਪਰਮੇਸ਼ਰ ਪ੍ਰਭ ਦੇ ਨਾਮ ਨੂੰ ਕੋਈ ਵੀ ਨਹੀਂ ਸਮਝ ਸਕਿਆ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਕਈ ਰਾਜੇ ਧਨ ਇਕੱਠਾ ਕਰ ਕਰਕੇ ਮਰ ਗਏ ਜੀ ਅਤੇ ਕਈਆਂ ਨੇ ਧਰਤੀ ਵਿੱਚ ਸੋਨੇ ਨੂੰ ਗੱਡ ਗੱਡ ਕੇ ਧਰਤੀ ਤੇ ਭਾਰ ਪਾਇਆ ਜੀ। ਫਿਰ ਗੁਰੂ ਜੀ ਆਖਦੇ ਹਨ, ਕਈ ਜੀਵ ਮਨੁੱਖ ਵਿਦਵਾਨ ਬਣ ਕੇ ਵੇਦ ਪੜ੍ਹ ਪੜ੍ਹ ਕੇ ਮਰ ਗਏ ਜੀ ਅਤੇ ਕਈ ਇਸਤਰੀਆਂ ਆਪਣੇ ਰੂਪ ਰੰਗ ਨੂੰ ਵੇਖ ਵੇਖ ਕੇ ਸੌਂਦੀਆਂ ਰਹੀਆਂ ਤੇ ਮਰ ਗਈਆਂ ਜੀ, ਅਖੀਰ ਮਰ ਗਈਆਂ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਪਰਮੇਸ਼ਰ ਰੂਪ ਰਾਮ ਦੇ ਗੁਰਸ਼ਬਦ Gurbani ਨਾਮ ਤੋਂ ਬਿਨਾਂ ਸਭ ਖੁਆਰ ਹਨ ਜੀ। ਭਾਵੇਂ ਆਪਣੇ ਸਰੀਰਾਂ ਅੰਦਰ ਝਾਤ ਮਾਰ ਕੇ ਵੇਖ ਲਵੋ ਜੀ। ਕਬੀਰ ਜੀ ਉਪਦੇਸ਼ ਦਿੰਦੇ ਹਨ ਜੀ ਕਿ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਤੋਂ ਬਿਨਾਂ ਇਸ ਜਗਤ ਸੰਸਾਰ ਵਿੱਚ ਕਿਸੇ ਨੇ ਗਤ ਨਹੀਂ ਪਾਈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਉਪਦੇ ਕਬੀਰ ਜੀ ਉਪਦੇਸ਼ ਦਿੰਦੇ ਹਨ ਜੀ ਕਿ ਜੇ ਜੀਵ ਮਨੁੱਖ ਬਾਹਰ ਦੇ ਧਰਮ ਸਾਧਕ ਭਜਨ ਬੰਦਗੀ ਕਰਦੇ ਹਨ, ਪਰ ਆਖਿਰ ਉਹ ਸੱਚੇ ਗੁਰਸ਼ਬਦ Gurbani ਨਾਮ ਦਾ ਸਿਮਰਨ ਨਾ ਕਰਕੇ ਖੁਆਰ ਹੋਏ ਜੀ। ਫਿਰ ਕਬੀਰ ਜੀ ਆਖਦੇ ਹਨ ਕਿ ਇਸ ਲਈ ਬਾਹਰ ਦੇ ਭੇਖ ਛੱਡ ਕੇ ਹੇ ਭਾਈ ਜੀਵ ਮਨੁੱਖ ਨੂੰ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਆਪਣੇ ਮਨ ਵਿੱਚ ਵਸਾਉਣਾ ਚਾਹੀਦਾ ਹੈ ਜੀ, ਤਾਂ ਹੀ ਉਸ ਦੀ ਗਤੀ ਹੋ ਸਕਦੀ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।